वेलकम टू खन्ना न्यूज़ लाइव समराला ਦੇ ਨਜ਼ਦੀਕੀ ਪਿੰਡ ਸ਼ਮਸ਼ਪੁਰ ਵਿਖੇ ਚੋਰਾ ਵੱਲੋਂ ਘਰ ਵਿੱਚ ਚੋਰੀ ਕਰਨ ਦੀ ਘਟਨਾ ਸਾਹਮਣੇ ਆਈ ਜਿਸ ਵਿੱਚ ਚੋਰ ਰਾਤ 1.5 ਵਜੇ ਘਰ ਵਿੱਚ ਪਏ ਕੀਮਤੀ ਗਹਿਣੇ ਅਤੇ 5000 ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਗਏ ਗਹਿਣਿਆਂ ਦੀ ਕੀਮਤ ਕਰੀਬ 5 ਲੱਖ ਰੁਪਏ ਤੱਕ ਦੀ ਦੱਸੀ ਜਾ ਰਹੀ ਹੈ ਘਰ ਦੇ ਮਾਲਕਨ ਵਿਦਵਨ ਛੱਤਰਕੌਰ ਨੇ ਦੱਸਿਆ ਕਿ ਉਹ ਆਪਣੀ ਧੀ ਅਤੇ ਜਵਾਈ ਅਤੇ ਉਹਨਾਂ ਦੇ ਚਾਰ ਛੋਟੇ ਬੱਚੇ ਨਾ ਰਹਿੰਦੀ ਹੈ ਰੱਖੜੀ ਦਾ ਤਿਉਹਾਰ ਹੋਣ ਕਾਰਨ ਉਸ ਦੀ ਲੜਕੀ ਅਤੇ ਉਸ ਦਾ ਜਵਾਈ ਆਪਣੇ ਬੱਚਿਆਂ ਸਮੇਤ ਸੋਹਰੇ ਕਰ ਗਏ ਸਨ ਅਤੇ ਉਹ ਇਕੱਲੀ ਹੋਣ ਕਾਰਨ ਰਾਤ ਨੂੰ ਗਵਾਂਡੀਆਂ ਦੇ ਘਰ ਸੌਣ ਦੀ ਚਲੀ ਗਈ ਅਤੇ ਜਦੋਂ ਉਹ ਸਵੇਰੇ ਆਪਣੇ ਘਰ ਆਈ ਤਾਂ ਉਸ ਨੇ ਦੇਖਿਆ ਕਿ ਉਸ ਦੇ ਘਰ ਦੇ ਦਰਵਾਜ਼ਿਆਂ ਦੇ ਜਿੰਦਰੇ ਟੁੱਟੇ ਹੋਏ ਸਨ ਅਤੇ ਘਰ ਅੰਦਰ ਅਲਮਾਰੀਆਂ ਵਿੱਚੋਂ ਸਮਾਨ ਬਾਹਰ ਖਿਲਰਿਆ ਹੋਇਆ ਸੀ ਜਦੋਂ ਜਦੋਂ ਉਸ ਨੇ ਆਪਣੀ ਅਲਮਾਰੀ ਵਿੱਚ ਪਏ ਸੋਨੇ ਅਤੇ ਚਾਂਦੀ ਦੇ ਗਹਿਣੇ ਦੇਖੇ ਤਾਂ ਉਹ ਚੋਰੀ ਹੋ ਚੁੱਕੇ ਸਨ ਅਤੇ ਦੂਸਰੀ ਅਲਮਾਰੀ ਵਿੱਚ ਪਏ 5000 ਰੁਪਏ ਦੀ ਨਕਦੀ ਵੀ ਚੋਰ ਕੱਢ ਕੇ ਲੈ ਗਏ ਜਿਸ ਦੀ ਸੂਚਨਾ ਉਸਨੇ ਤੁਰੰਤ ਸਮਰਾਲਾ ਪੁਲਿਸ ਨੂੰ ਦਿੱਤੀ ਅਤੇ ਸਮਰਾਲਾ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਦੂਜੇ ਪਾਸੇ ਮੌਕੇ ਤੇ ਪਹੁੰਚੇ ਐਸਆਈ ਅਵਤਾਰ ਚੰਦ ਨੇ ਦੱਸਿਆ ਕਿ ਚੋਰੀ ਦੀ ਸੂਚਨਾ ਮਿਲਣ ਤੇ ਤੁਰੰਤ ਅਸੀਂ ਇੱਥੇ ਪਹੁੰਚ ਗਏ ਅਤੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਜੇਕਰ ਕੋਈ ਵੀ ਕੈਮਰੇ ਵਿੱਚ ਇਸ ਤਰ੍ਹਾਂ ਦਾ ਸ਼ੱਕੀ ਬੰਦਾ ਮਿਲਿਆ ਤਾਂ ਉਸਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇਗੀ। ਬਾਕੀ ਘਰ ਦੇ ਮਾਲਕਾਂ ਨੇ ਅਜੇ ਤੱਕ ਚੋਰੀ ਦੇ ਸਮਾਨ ਦੀ ਲਿਸਟ ਨਹੀਂ ਦਿੱਤੀ। ਜਿਵੇਂ ਹੀ ਲਿਸਟ ਮਿਲੇਗੀ ਐਫ ਆਈ ਆਰ ਦਰਜ ਕਰ ਲਈ ਜਾਵੇਗੀ। ਕੀ ਨਾਮ ਹੈ? ਸੰਦੀਪ ਕੌਰ ਵੀਰ ਜੀ। ਕਿਹੜਾ ਪਿੰਡ? ਸਮਝਪੁਰ ਵੀਰ ਜੀ। ਹਾਂਜੀ ਕੀ ਮਾਮਲਾ ਹੋਇਆ ਤੁਹਾਡੇ ਘਰੇ? ਸਾਡੇ ਘਰ ਵਿੱਚ ਵੀਰੇ ਚੋਰੀ ਕੀਤੀ ਗਈ ਆ ਜਿਹੜੀ ਕਿ 1:30 ਵਜੇ ਦੇ ਵਿੱਚ ਹੋਈ ਆ। ਇਹ ਚੋਰ ਸਾਡਾ ਸਭ ਕੁਝ ਲੁੱਟ ਕੇ ਲੈ ਗਏ ਸਾਡੀਆਂ ਅਲਮਾਰੀਆਂ ਪਾੜੀਆਂ। ਸੜਨੇ ਸਾਰੀਆਂ ਟੁੰਬਾ ਵਾਲਾ ਬੈਗ ਹੀ ਲੈ ਗਏ ਪੈਸੇ ਵੀ ਲੈ ਗਏ ਸਾਡੇ ਇਹ ਇਹ ਕਿਸੇ ਦਾ ਉਹਦੇ ਵਿੱਚ ਜਿਹੜਾ ਹੈਗਾ ਇਹਦੇ ਵਿੱਚ ਵੀਰੇ ਇੱਕ ਤਾਂ ਸੀਗਾ ਆਪਣੇ ਡੇਢ ਤੋਲੇ ਦਾ ਕੜਾ ਤੇ 2 ਤੋਲੇ ਦੀਆਂ ਚੂੜੀਆਂ ਸੀ ਦੋ ਕਿੱਟੀ ਚੜ ਸੀਗੇ ਤੇ 6 ਮੁੰਦੀਆਂ ਸੀਗੀਆਂ ਤੇ ਬਾਕੀ ਮੇਰੇ ਬੱਚਿਆਂ ਦਾ ਸਮਾਨ ਵੀ ਸੀਗਾ ਵੀਰੇ ਵਿੱਚ ਕੈਸ਼ ਵਗੈਰਾ ਸੀਗਾ ਨਹੀਂ ਬੀਬੀ ਕੋਪੈ ਕੈਸ਼ ਵਗੈਰਾ ਤਾਂ ਵੀਰੇ ਕੋਈ ਨਹੀਂ ਸੀ 4000 ਰੁਪਏ ਇਸ अलमारी ਦੇ ਵਿੱਚ ਸੀਗਾ ਜਿਹੜਾ ਇਹਨਾਂ ਨੇ ਕੱਢਿਆ ਮਾਤਾ ਦਾ ਤੇ ਸਾਰਾ ਬੈਗ ਫੋਲ ਕੇ ਲੈ ਗਿਆ ਜੀ ਜੀ ਘਰੋਂ ਕਦੋਂ ਨਿਕਲੇ ਅਸੀਂ ਤਾਂ ਵੀਰੇ ਕੱਲ 12 ਵਜੇ ਦੁਪਹਿਰੇ 12 ਵਜੇ ਮੈਂ ਆਪਣੇ ਸਹੁਰੇ ਘਰ ਪਹੁੰਚ ਗਈ ਸੀਗੀ ਤੇ ਮੇਰੇ ਮਾਤਾ ਜੀ ਰਾਤ ਨੂੰ ਕੱਲੇ ਸੀਗੇ ਇਹ ਸਾਡੇ ਗਵਾਂਢੀ ਆਏ ਤਾਂ ਇਹ ਵੀਰਾ ਕਹਿੰਦਾ ਵੀ ਕੋਈ ਗੱਲ ਨਹੀਂ ਚਾਚੀ ਤੁਸੀਂ ਇੱਧਰ ਪੈ ਜਾਓ ਵੀ ਤੁਸੀਂ ਕੱਲੇ ਹੋ ਤਾਂ ਇਹਨਾਂ ਨੇ ਰਾਤ ਨੂੰ ਇਹ ਕੰਮ ਕੀਤਾ ਵੀਰੇ ਕਿੰਨੇ ਰਾਤ ਡੇਢ ਕੁ ਵਜੇ ਹਾਂਜੀ ਵੀਰੇ ਇਹ 1 ਵਜੇ 5 ਮਿੰਟ ਤੇ ਆਏ ਨੇ ਇਹਨਾਂ ਨੇ ਤਿੰਨ ਗੇੜੇ ਵੀ ਮਾਰੇ ਨੇ ਤਾਂ ਤੈਨਾਂ ਗੇੜੇ ਮਾਰਨ ਤੋਂ ਬਾਅਦ ਵਿੱਚ ਚੋਰੀ ਹੋਈ ਹੈ ਕਿੰਨੇ ਵਜੇ ਤੁਸੀਂ ਵਾਪਸ ਆਏ ਘਰੇ ਵੀਰੇ ਮੈਂ ਘਰ ਨਹੀਂ ਸੀਗੀ ਮੈਂ ਤਾਂ ਸਵੇਰੇ ਪਹੁੰਚੀ ਆ ਜੀ 6:30 ਵਜੇ ਮਾਤਾ ਆਏ ਸੀਗੇ 5:30 ਵਜੇ ਗੇੜਾ ਮਾਰਨ ਵੀ ਚਲੋ ਗੁਰਦੁਆਰਾ ਸਾਹਿਬ ਲੱਗ ਗਿਆ ਤਾਂ ਦੇਖਿਆ ਮਾਤਾ ਨੇ ਸਾਰੇ ਦਰਵਾਜ਼ੇ ਖੁੱਲੇ ਸੀ ਮੇਨ ਗੇਟ ਵੀ ਖੁੱਲਾ ਸੀ ਹਾਂਜੀ ਹਾਂਜੀ ਵੀਰੇ ਮੈਂ ਰਖੜੀ ਬੰਨਣ ਗਈ ਸੀ ਇੱਕ ਬੇਟਾ ਮੇਰੇ ਕੋਲ ਹੈ ਇੱਕ ਮੇਰਾ ਉੱਥੇ ਮੇਰੇ ਸਹੁਰੇ ਘਰ ਆ ਜੀ 12 ਸੀਗੇ ਇਹ ਹਾਂਜੀ ਕੱਲ ਰਾਤ ਦੀ ਘਟਨਾ ਜੀ ਹਾਂਜੀ ਕੱਲ ਰਾਤ ਦੀ ਘਟਨਾ ਜੀ ਇਹ ਇਹਨਾਂ ਦੋਨੋਂ ਨੂੰ ਹੀ ਮੰਨ ਕਰਤਾ ਤੇ ਵੀਰੇ ਇਹਨਾਂ ਤੇ ਕਾਨੂੰਨੀ ਕਾਰਵਾਈ ਕਰੀ ਜਾਵੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਕਿਸੇ ਹੋਰ ਦੀ ਭੈਣ ਦੇ ਘਰ ਚੋਰੀ ਨਾ ਹੋਵੇ ਪੁਲਿਸ ਨੂੰ ਤੁਸੀਂ ਖਲਾਅ ਦੇਤੀ ਹਾਂਜੀ ਹਾਂਜੀ ਆਏ ਸੀ ਉਹ ਸਾਰੇ ਆਏ ਸੀਗੇ ਜੀ ਪੁਲਿਸ ਦੀ ਸਾਰੀ ਟੀਮ ਆਈ ਸੀਗੀ ਬਹੁਤ ਵਧੀਆ ਉਹਨਾਂ ਨੇ ਸਾਡੇ ਨਾਲ ਬਿਹੇਵ ਕਰਿਆ ਵਿਚਾਰੇ ਤਸੱਲੀ ਦੇ ਕੇ ਗਏ ਨਹੀਂ ਤਾਂ ਉਹ ਕਹਿੰਦੇ ਸੀ ਫਿੰਗਰ ਪ੍ਰਿੰਟ ਵਾਲੇ ਬੰਦੇ ਆਉਣਗੇ ਵੀ ਤੁਸੀਂ ਕੋਈ ਸਮਾਨ ਨਹੀਂ ਚੱਕਣਾ ਹਾਂਜੀ ਯਕੀਨ ਹੈ ਮੇਰਾ ਤਾਂ پاسਿੰਗ ਨਾ ਆਇਆ ਸੀ ਤਾਂ ਫਿੰਗਰ ਮੈਨੂੰ ਸੌਂਸ ਕਰ ਇਹ ਮਾਮਲਾ ਇਹ ਮਾਮਲਾ ਹੋਇਆ ਵੀ ਤੇ ਮਤਲਬ ਤਾਇਆ ਉਹਨੇ ਮੇਰੀ ਆਂਟੀ ਕਿੱਲੀ ਰਹਿੰਦੀ ਥੂਰੇ ਮੇਰਾ ਭਾਈ ਕਿੱਲੇ ਪੈਂਦਾ ਸੀਗਾ ਹੋ ਗਏ 5-6 ਦਿਨ ਮੇਰਾ ਭਾਈ ਗਿਆ ਹੈ ਕਿ ਬੰਦਾ ਕੱਟ ਅਗੂੜੀ ਉਹ ਪੈਂਦਾ ਸੀ ਇਹਨਾਂ ਕੋਲੇ ਇਹ ਸਾਡਾ ਪ੍ਰਾਣਾ ਘਰਜ ਮਗਰ ਰੱਖਿਆ ਜੀ ਉਰੇ ਇਹ ਰੱਖ ਕੇ ਬੰਨ ਚਲੇ ਗਿਆ ਜੀ ਤੇਰੀ ਮੇਰੀ ਆਂਟੀ ਆ ਇਹ ਗਮਾਂਂ ਚ ਪੈ ਗਈ ਨਾਲ ਜੀ ਕਰੇ ਕੋਈ ਕਰੇ ਕੋਈ ਵੀ ਨਹੀਂ ਸੀਗਾ 10:00 ਵਜੇ ਮੈਂ ਵੀ ਆਇਆ ਆਂ ਆਂਟੀ ਮੇਰੀ ਬਾਹਰ ਖੜੀ ਸੀਗੀ ਮੈਂ ਪੁੱਛਣ ਲੱਗਿਆ ਸੀ ਉਹਨਾਂ ਨੇ ਵੀ ਚਲਬੀ ਪੁੱਛਿਆ ਕੋਈ ਵੀ ਕਹਿ ਹੋਣਾ ਕਿਤੇ ਨਹੀਂ ਯਾ ਝੋਬਾ ਪਤਾ ਲੱਗਿਆ ਜੀ 8:00 ਵਜੇ ਮੈਨੂੰ ਪਤਾ ਲੱਗਿਆ ਜੀ ਵੀ ਹਾਂ ਜੀ ਕੀ ਕੀ ਮਿਸਿੰਗ ਹੈਗਾ ਦੇ ਵਿੱਚ ਇਹ ਦੇ ਵਿੱਚ ਦਸਾਨ ਹੋਇਆ ਇਹ ਵੀ ਛੇਮ ਹੁੰਦੀਆਂ ਨੇ ਜੀ ਇੱਕ ਟਿੱਕੀ ਸੈਟ ਹੈ ਜੀ ਆਂਟੀ ਦਾ ਦੋ ਆਂਟੀ ਝੁੰਮਕੇ ਨੇ ਹਾਰਾਂ ਦਾ ਤੇ ਪੈਰਾਂ ਦੀਆਂ ਨੇ ਜੀ ਤੇ ਸਮਾਨ ਚਾਂਦੀ ਦੇ ਜਵਾਕਾਂ ਦੇ ਲਈ ਆਈਸ ਮਾਰ ਗਿਆ ਸੀ ਸੀਸੀਟੀਵੀ ਫੁਟੇਜ ਚਾਹਤ ਇਹ ਕਹਿੰਦੇ ਨੇ ਜੀ ਮਤਲਬ ਪੈਰ ਦੇ ਵਿੱਚ ਤਿੰਨ ਮੁੰਡੇ ਆਏ ਨੇ ਜੀ ਇੱਕ ਮੋਟਰਸਾਈਕਲ ਤੇ ਆਏ ਨੇ ਬਾਕੀ ਹੋਰ ਕੁਝ ਨਹੀਂ پتہ ਲੱਗੇ ਮੋਟਰਸਾਈਕਲ ਤੇ ਤਿੰਨ ਮੁੰਡੇ ਆਏ ਨੇ ਜੀ ਕਿੱਧਰੋਂ ਆਏ ਸੀ ਇਹ ਆਏ ਨੇ ਅੱਡੇ ਬੁੱਲੀੋਂ ਆਏ ਨੇ ਜੀ ਆਪਣੇ ਹਾਂਜੀ ਕਿੰਨੇ ਕ ਵਜੇ ਘਟਣਾ ਵਾਲਾ ਆ ਇਹ ਮੈਨੂੰ ਲੱਗਦੀ ਇਹ ਘਟਣਾ ਇਹ ਡੇਢ ਕ ਵਜ ਦੀ ਗੱਲ ਆ 2:30 ਵਜੇ ਕਹਿੰਦੇ ਕੰਮ ਹੋ ਗਿਆ ਜੀ ਇਹ ਹਾਂਜੀ ਹਾਂਜੀ ਮਾਤਾ ਜੀ ਕੀ ਨਾਮਾ ਟੋਟੇ ਜੀ 79 ਘਰ ਆ ਪਿੰਡ ਕਿਹੜਾ ਸੰਗਵਰ ਕੀ ਘਟਣਾ ਹੋਈ ਘਟਣਾ ਬਸ ਆਈ ਮੈਂ ਤਾਂ ਅੰਦਰ ਪੈ ਗਈ ਸੀ ਕਿ ਜੀ ਮਾਂ ਕੇ ਸਵੇਰੇ ਦੇਖਿਆ ਤੇ ਗੇਟ ਕਨ ਸਾਰੇ ਦਰਵਾਜ਼ੇ ਖੁੰਲੇ ਸੀਗੇ ਮੈਂ ਤਾਂ ਰੋਂਦੀ ਘਰੋਂਦੀ ਕਿੱਥੇ ਹੀ ਮੁੜ ਗਈ ਜਮਾਂ ਦੇਖਿਆ ਸਾਰਾ ਕੁਝ ਲੁੱਟ ਗਿਆ ਮੈਂ ਤਾਂ ਦੇਖਿਆ ਮੈਂ ਕਿ ਪਹਿਲਾਂ ਲਵਾਰੀ ਪੋਂਦੀ ਮੈਂ ਮੈਂ ਕਿ ਮੇਰਾ ghee ਚੱਕ ਲੈਦੇ ਦੇਖਿਆ ਤੇ ਫੇਰ ਨਹੀਂ ਦੱਤੇ ਮੇਰਾ ਬੈਗ ਲੈ ਕੇ ਜਾ ਕੇ ਡਾਵਾੜਾ ਬੈਗ ਤੇ ਟੁੰਬਾ ਨਾ ਮੇਰਾ ਬਾਕੀ ਪਰਿਵਾਰ ਦੇ ਮੈਂਬਰ ਕਿੱਥੇ ਸੀ ਮਾਤਾ ਜੀ ਇਹ ਆਪਣੇ ਪੇੜਾਈਆਂ ਗਏ ਹੋਏ ਸੀਗੇ ਤੇ ਹੁਣ ਲੱਕੜੀ ਬੰਨਣ ਗਏ ਸੀ ਮੈਂ ਘਰ ਚੱਲੀ ਹੋਤੀ ਕਿ ਕੱਲ ਕਿੰਨੇ ਵਜੇ ਗਏ ਸੀਗੇ ਕੱਲ ਇਹ ਗਏ ਆ 11:00 ਕਲ ਤੇ ਮਾਤਾ ਜੀ ਕੀ ਕੀ ਇਹਦੇ ਵਿੱਚ ਚੋਰੀ ਕੀ ਕੀ ਹੋਇਆ ਜਿਹੜਾ ਸਾਰਾ ਸਾਮਾਨ ਸੀਗਾ ਇੱਕ ਕਿੱਟੀ ਸੈੱਟ ਸੀਗਾ ਕਿਸੇ ਉਹਨੇ ਦਾ ਕੜਾ ਵੀ ଥିਗਾ ਮੇਰੇ ਚਮੁੱਲੀ ਵਾਲੇ ਕਾਂਟੇ ਵੀ ਤੇ ਇੱਕ ਹਾਰ ਵੀ ଥିਗਾ ਮੇਰਾ ਤੇ ਪੈਰਾਂ ਦੀਆਂ ਵੀ ਤੇ ਬੱਚਿਆਂ ਦੀਆਂ ਵੀ ਸੀਗੀਆਂ ਟੁੰਬਾ ਕਿੰਨੇ ਕੁ ਦਰ ਮੁੰਡੀਆਂ ਤਿਗੀਆਂ ਟੈਕ ਮੇਰਾ ਵੀਡੀਓ ਪੁੱਤ ਟੈਕ ਉਹਨਾਂ ਪਰ ਜੋ ਲੈ ਕੇ ਗਏ ਆ ਉਹ ਹੈਗੇ ਪੰਜ-6000 ਰੁਪਈਆ ਪਿਆ ਟੈਕ ਉਧਰੋਂ ਕੱਢਿਆ ਉਹਨਾਂ ਨੇ ਉਹ ਦੂਲਵਾਰੀ ਚ ਕੋਲਸਨ ਸੁਲਾ ਦੇਤੀ ਤੁਸੀਂ ਹਾਂਜੀ ਕੋਲਸਨ ਸੁਲਾ ਦੇਤੀ ਅਸੀਂ ਆਕੇ ਗਏ ਨੇ ਉਹ ਆਕੇ ਗਏ ਆ ਕਿੰਨਾ ਕੁ ਨੁਕਸਾਨ ਹੋਊਗਾ ਤੁਹਾਡੇ ਸਾਹਿਬ ਮੇਰਾ ਸੋਨਾ ਹੈਗਾ ਕਿੰਨਾ ਲੱਗਦਾ ਪੰਜ ਦੇ ਲੱਖ ਦਾ ਹੋ ਜਾਊਗਾ ਮੇਰਾ ਨਿਸ਼ਾਨ ਮੇਰਾ ਮੇਰਾ ਨਾਮ ਐਸਸੀ ਪ੍ਰਚੰਦ ਹੈ ਖਾਣਾ ਸਮਰਾਲਾ ਤੋਂ ਆ ਮੈਂ ਅੱਜ ਚੋਰੀ ਹੋਈ ਸੰਸਕਰਨਾ ਮੌਕੇ ਤੇ ਪੁੱਛਿਆ ਸੀ ਸਾਰਾ ਹਾਲਾਤ ਦੇਖ ਲਿਆ ਆਪਾਂ ਜੀ ਤੇ ਤਬਦੀਸ਼ ਜਾਰੀ ਹੈ ਜੀ ਮੁਰਜਮ ਜਲਦੀ ਤੋਂ ਫੜੇ ਜਾਣਗੇ ਬਾਕੀ ਜੋ ਚੋਰੀ ਹੋਇਆ ਸਮਾਨ ਇਹਨਾਂ ਤੋਂ ਆਪਾਂ ਲਿਸਟ ਲੈਣੀ ਆ ਹਲੇ ਜੀ ਫਿਰ ਐਫ ਆਈ ਆਰ ਦਰਜ ਕਰਕੇ ਕਾਰਵਾਈਆਂ ਵਿੱਚ ਲਿਆ ਦਿੱਤੀ ਆ ਕੀ ਕੋਈ ਸੀਸੀਟੀਵੀ ਫੁਟੇਜ ਵਗੈਰਾ ਚ ਕੈਪਚਰ ਹੋਇਆ ਕੀ ਕੁਝ ਅਸੀਂ ਕਰ ਰਹੇ ਆ ਜੀ ਇਹ ਕਿਤੇ ਕਿਉਂ ਲੱਗ ਗਿਆ ਤਾਂ ਆਪਾਂ ਇਨੁਰਾ ਫਾਫੜਾ ਤਾਂ ਜੀ ਮੁਰਲੀ ਦਾ ਜੱਜ ਬੋਲ ਲਗਾ ਕਿੰਨੇ ਕਿੰਦੀ ਚੋਰੀ ਹੋ ਸਕਦੀ ਹੈ ਚੋਰੀ ਇਹ ਤਾਂ ਹੁਣ ਉਹਨਾਂ ਦੇ ਲਿਸਟ ਆਣ ਦੇ ਮੁਤਾਬਕ ਫਿਰ ਆਪਾਂ ਪਤਾ ਕਰਕੇ ਤੁਹਾਨੂੰ ਸਾਰਾ ਕੁਝ ਦੱਸ ਦੇਵਾਂ ਸਾਨੂੰ ਹਲੇ ਲਿਸਟ ਮਿਲੀ ਨਹੀਂ ਹੈਗੀ ਕਿ ਕਿ ਚੋਰੀ ਉਹ ਬਣਾ ਰਹੇ ਹੈ ਜੀ ਪਤਾ ਲੱਗਿਆ ਜੀ ਕਿੰਨੇ ਵਜੇ ਦੀ ਘਟਨਾ ਹੈ ਇਹ ਕਰੀਬ ਰਾਤ 1:30 ਵਜੇ ਦੀ ਘਟਨਾ ਦੱਸ ਰਹੇ ਆ ਆਪਾਂ ਦੀ ਪਰਿਵਾਰਕ ਮੈਂਬਰ ਕਿ ਰਖੜੀ ਵਗੈਰਾ ਬੰਨਣਗੇ ਹਾਂ ਪਰਿਵਾਰਕ ਮੈਂਬਰ ਰਖੜੀ ਬੰਨਣ ਗਏ ਸੀ ਕਿ ਇੱਕ ਲੇਡੀ ਸੀਗੀ 60 ਸਾਲ ਦੀ ਉਹ ਘਰ ਵਿੱਚ ਕੱਲੀ ਹੋਣ ਕਰਕੇ ਉਹ ਕਈ ਘਟੀਆਂ ਵੀ ਸੌ ਗਈ। ਇਹ ਘਰ ਵਿੱਚ ਕੋਈ ਨਹੀਂ ਸੀਗਾ। ਜਦੋਂ ਉਹਨੇ ਸਵੇਰੇ 6:30 ਪੰਜ ਵਜੇ ਜਾ ਕੇ ਦੇਖਿਆ ਤਾਂ ਤਾਲੇ ਟੁੱਟੇ ਹੋਏ ਸੀਗੇ। ਬਾਕੀ ਅਗਲੀ ਕਵਤੀ ਚੱਲ ਰਹੀ ਹੈ ਜੋ ਵੀ ਘਰ ਵਿੱਚ ਅੰਮ੍ਰਿਤ ਜਲਦੀ ਜਾਉ। ਠੀਕ ਹੈ। ਸਮਰਾਲਾ ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ